ਪੀਐਮ, ਸੀਐਮ ਤੇ ਮੰਤਰੀਆਂ ਨੂੰ ਹਟਾਉਣ ਵਾਲੇ ਸੋਧ ਬਿੱਲ ਤੇ ਲੋਕ ਸਭਾ 'ਚ ਭਾਰੀ ਹੰਗਾਮਾ। ਵਿਰੋਧੀ ਧਿਰ ਨੇ ਬਿੱਲ ਦੀਆਂ ਕਾਪੀਆਂ ਪਾੜ ਕੇ ਗ੍ਰਹਿ ਮੰਤਰੀ ਦੇ ਟੇਬਲ ਵੱਲ ਸੁੱਟੀਆਂ, ਬਿੱਲ ਨੂੰ ਦੱਸਿਆ ਸੰਵਿਧਾਨ ਦੇ ਖਿਲਾਫ। ਦਿੱਲੀ ਦੀ ਸੀਐਮ ਰੇਖਾ ਗੁਪਤਾ ਤੇ ਹਮਲਾ ਕਰਨ ਵਾਲੇ ਦੇ ਮਾਮਲੇ 'ਚ ਐਫਆਈਆਰ ਦਰਜ, ਮੁਲਜ਼ਮ ਤੇ ਕਤਲ ਦੀ ਕੋਸ਼ਿਸ਼ ਦਾ ਕੇਸ ਦਰਜ। ਗੁਜਰਾਤ ਦੇ ਰਹਿਣ ਵਾਲੇ ਰਜੇਸ਼ ਨੇ ਜਨ ਸੁਣਵਾਈ ਦੌਰਾਨ ਸੀਐਮ ਨੂੰ ਧੱਕਾ ਮਾਰ ਕੇ ਕੀਤਾ ਸੀ ਜ਼ਖਮੀ। ਸੰਗਰੂਰ ਚ ਲੌਂਗੋਵਾਲ ਦੀ ਬਰਸੀ ਮੌਕੇ ਸੁਖਬੀਰ ਬਾਦਲ ਦਾ ਨਵੇਂ ਧੜੇ ਤੇ ਵੱਡਾ ਹਮਲਾ, ਕਿਹਾ ਜਿਹੜੇ ਨਵਾਂ ਚੁੱਲ੍ਹਾ ਬਾਲ ਰਹੇ ਨੇ ਆਪਣੇ ਦਮ ਤੇ ਬਾਲਣ, ਮੁਫਤ ਦੀਆਂ ਲੱਕੜਾਂ ਤੇ ਬਾਹਰੀ ਏਜੰਸੀਆਂ ਦਾ ਸਹਾਰਾ ਛੱਡਣ। ਅਕਾਲੀ ਦਲ ਦੇ ਨਵੇਂ ਧੜੇ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਾਦਲ ਪਰਿਵਾਰ ਤੇ ਵੱਡਾ ਹਮਲਾ, ਕਿਹਾ ਸੱਤਾ 'ਚ ਹੁੰਦਿਆਂ ਸਿੱਖਾਂ ਦੇ ਜ਼ਖਮਾਂ ਲਈ ਮਲਮ ਮੰਗਣ ਦੀ ਥਾਂ ਮੰਗੀਆਂ ਵਜ਼ੀਰੀਆਂ, ਮਲਮ ਮੰਗਦੇ ਤਾਂ ਜ਼ਖਮਾਂ ਨੂੰ ਮਿਲਦੀ ਕੁਝ ਰਾਹਤ। ਪ੍ਰਿੰਕਲ ਲੁਧਿਆਣਾ ਦੀ ਪੇਸ਼ੀ ਦੌਰਾਨ ਕੋਰਟ 'ਚ ਹੰਗਾਮਾ, ਪੀੜਤ ਵਕੀਲ ਨੇ ਪ੍ਰਿੰਕਲ ਦੇ ਜੜਿਆ ਥੱਪੜ, ਪੀੜਤ ਦੀ ਪਤਨੀ ਤੇ ਕੀਤੀ ਸੀ ਪ੍ਰਿੰਕਲ ਨੇ ਇਤਰਾਜ਼ਯੋਗ ਟਿੱਪਣੀ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਜਾਰੀ, ਸੀਐਮ ਮਾਨ ਨੇ 271 ਨੌਜਵਾਨਾਂ ਨੂੰ ਵੰਡੇ ਨਿਯੁਕਤੀ ਪੱਤਰ, ਵੱਖ-ਵੱਖ ਵਿਭਾਗਾਂ 'ਚ ਹੋਈ ਹੈ ਭਰਤੀ। ਕੁੱਲੂ 'ਚ ਨਾਲੇ 'ਚ ਵਹਾ ਦਿੱਤਾ 1600 ਲੀਟਰ ਦੁੱਧ, ਮਿਲਕ ਕਲੈਕਸ਼ਨ ਸੈਂਟਰ 'ਚ ਜਮ੍ਹਾਂ ਕੀਤਾ ਗਿਆ ਸੀ ਦੁੱਧ, ਬਿਜਲੀ ਨਾ ਆਉਣ ਕਰਕੇ ਹੋ ਗਿਆ ਸੀ ਖਰਾਬ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਜਲੰਧਰ ਦੇ ਮਾਮਲੇ ਤੋਂ। ਜਲੰਧਰ ਦੇ ਵਿੱਚ ਅਸ਼ਲੀਲ ਵੀਡੀਓ ਵਾਇਰਲ ਕਰਨ ਦਾ ਮਾਮਲਾ ਇਸ ਵੇਲੇ ਸੋਸ਼ਲ ਮੀਡੀਆ ਦੇ ਵਿੱਚ ਬੇਹੱਦ ਜ਼ਿਆਦਾ ਚੱਲ ਰਿਹਾ ਹੈ। ਹਰ ਕੋਈ ਇਸ ਮਾਮਲੇ ਬਾਰੇ ਜਾਣਨਾ ਚਾਹੁੰਦਾ ਹੈ, ਹਰ ਕੋਈ ਇਸ ਤੇ ਆਪਣੀ ਟਿੱਪਣੀ ਕਰ ਰਿਹਾ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਐਕਸ਼ਨ ਵੀ ਨਜ਼ਰ ਆ ਗਿਆ। ਪੁਲਿਸ ਨੇ ਇਸ ਮਾਮਲੇ 'ਚ ਰੇਪ ਤੇ IT act ਦੇ ਤਹਿਤ ਕੇਸ ਦਰਜ ਕਰ ਲਿਆ ਔਰ ਦੋਨੇ ਮੁਲਜ਼ਮ ਜਿਹੜੇ ਨੇ ਇੰਦਰ ਤੇ ਪ੍ਰਭ, ਦੋਨਾਂ ਦੇ ਖਿਲਾਫ ਲੁੱਕ ਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੀ ਹੈ। ਇਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਨੇ ਸੂਓ ਮੋਟੋ ਨੋਟਿਸ ਲਿਆ ਤੇ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਮੰਗੀ ਹੈ। 22 ਅਗਸਤ ਤੱਕ ਪੁਲਿਸ ਨੇ ਰਿਪੋਰਟ ਪੇਸ਼ ਕਰਨੀ ਹੈ ਵਿਮਨ ਕਮਿਸ਼ਨ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਹੀ ਕੱਲ ਇਸ ਮਾਮਲੇ ਤੇ ਆਰਡਰ ਕਰ ਦਿੱਤੇ ਗਏ ਐਫਆਈਆਰ ਦਰਜ ਕਰਨ ਦੇ। ਅੱਜ ਪੁਲਿਸ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਤੇ ਰੋਸ਼ਨੀ ਪਾਈ ਹੈ ਔਰ ਉਹਨਾਂ ਕਿਹਾ ਕਿ ਐਫਆਈਆਰ ਦਰਜ ਕੀਤੀ ਜਾ ਚੁੱਕੀ ਹੈ। ਰੇਪ ਤੇ IT act ਦਾ ਮਾਮਲਾ, ਯਾਨੀ ਬਲਾਤਕਾਰ ਦਾ ਔਰ ਦੂਸਰਾ ਵੀਡੀਓ ਵਾਇਰਲ ਕਰਨ ਦਾ, ਇਤਰਾਜ਼ਯੋਗ ਵੀਡੀਓ ਵਾਇਰਲ ਕਰਨ ਦਾ, ਇਹਨਾਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਦੋ ਮੁੰਡੇ ਪ੍ਰਭ ਤੇ ਦੂਸਰਾ ਉਹਦਾ ਦੋਸਤ ਇੰਦਰ, ਇਹਨਾਂ ਦੋਨਾਂ ਤੇ ਇਹ ਕੇਸ ਦਰਜ ਹੋਏ ਨੇ ਔਰ ਦੋਨਾਂ ਦੇ ਖਿਲਾਫ ਪੁਲਿਸ ਨੇ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ, ਐਲਓਸੀ ਜਾਰੀ ਕਰ ਦਿੱਤਾ ਤਾਂ ਕਿ ਇਹ ਦੇਸ਼ ਤੋਂ ਬਾਹਰ ਨਾ ਭੱਜ ਸਕਣ। ਸੋ ਪੁਲਿਸ ਇਹਨਾਂ ਦੇ ਪਿੱਛੇ ਲੱਗੀ ਹੋਈ ਹੈ ਔਰ ਇਹਨਾਂ ਦੀ ਭਾਲ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਪੁਲਿਸ ਦਾ ਦਾਅਵਾ ਹੈ ਕਿ ਛੇਤੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। 19 ਸਾਲ ਦੀ ਇਹ ਲੜਕੀ ਸੀ ਜਿਸ ਦਾ ਇਹ ਮਾਮਲਾ ਸੀ, ਜਿਸ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਉਸ ਦੇ ਨਾਲ ਸੰਬੰਧ ਬਣਾਏ ਗਏ ਸੀ ਤੇ ਫਿਰ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਗਿਆ ਸੀ। ਇਸ ਦੀ ਇੱਕ ਚੈਟ ਵੀ ਵਾਇਰਲ ਹੋਈ ਜਿਸ ਤੋਂ ਇਸ ਪੂਰੀ ਘਟਨਾ ਦਾ ਖੁਲਾਸਾ ਹੋਇਆ ਔਰ ਉਸ ਤੋਂ ਬਾਅਦ ਕਈ ਮੀਡੀਆ ਨੈਟਵਰਕਸ ਦੇ ਨਾਲ ਗੱਲ ਕਰਦਿਆਂ ਉਸ ਲੜਕੀ ਨੇ ਵੀ ਸਾਹਮਣੇ ਆ ਕੇ ਸਾਰੀ ਕਹਾਣੀ ਦੱਸੀ ਔਰ ਕਿਹਾ ਕਿ ਇਹ ਸਭ ਕੁਝ ਸੱਚ ਹੈ, ਪਰ ਧੋਖੇ ਦੇ ਨਾਲ ਉਸ ਨੂੰ ਬਲੈਕਮੇਲ ਕੀਤਾ ਗਿਆ। ਸੋ ਇਹ ਸਾਰਾ ਮਾਮਲਾ ਸੀ ਜਿਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਕਰਦੇ ਹੋਏ ਦੋ ਜਣਿਆਂ ਤੇ ਕੇਸ ਦਰਜ ਕਰਕੇ ਉਹਨਾਂ ਦਾ ਲੁੱਕਆਊਟ ਸਰਕੂਲਰ ਤੱਕ ਜਾਰੀ ਕਰ ਦਿੱਤਾ ਹੈ।
ਕਿ ਇਹ ਸਾਰਾ ਕੁਝ ਡਰਾ ਧਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜੇ ਕੰਸੈਂਟ ਜਿਹੜੀ ਸੀ ਉਹਦੀ ਲਈ ਗਈ, ਜਿਹੜੀ ਉਹਦੀ ਆਪਣੀ ਫ੍ਰੀ ਕੰਸੈਂਟ ਨਹੀਂ ਸੀ। ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣ ਤੇ, ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ, ਇਹ ਇੱਕ ਜਿਹੜੇ ਸੰਗੀਨ ਜਿਹੜੇ ਦੋਸ਼ ਸੀ, ਜਿਹੜੀਆਂ ਵੀਡੀਓ ਇਹਦੀਆਂ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਸੀ, ਤਾਂ ਇਹ ਮੁਕੱਦਮਾ ਦਰਜ ਕਰ ਦਿੱਤਾ ਗਿਆ। ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਪ੍ਰਭਜੀਤ ਸਿੰਘ ਹੈ, ਉਹਦੀ ਉਮਰ ਜਿਹੜੀ ਹੈ 18 ਸਾਲ, ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ, ਉਹਦੀ ਉਮਰ ਜਿਹੜੀ ਹੈਗੀ ਆ 19 ਸਾਲ। ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ਈਅਰ ਦੇ ਕਰੀਬ ਹੈਗੀ ਹੈ। ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਾਫੀ ਵਾਇਰਲ ਹੋਈਆਂ ਨੇ ਵੀਡੀਓ। ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਏਗੀ। ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨ ਤੇ ਜਿਹੜੀਆਂ IT act ਦੀਆਂ ਸੈਕਸ਼ਨਸ ਨੇ, ਮੈਂ ਪਹਿਲਾਂ ਦੱਸ ਚੁੱਕਿਆ। ਜਿਹੜੀ IT act ਦੀ ਹੈਗੀ ਹੈ 67 section and 67A of Information Technology Act ਜਿਹੜਾ ਹੈਗਾ 2000, ਉਹਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨ ਸੰਬੰਧੀ ਅਸੀਂ ਜਿਹੜੀਆਂ ਇਨਵੋਕ ਕੀਤੀਆਂ। ਐਂਡ ਜਿਹੜੀ ਹੈਗੀ ਹੈ ਰੇਪ ਦੀਆਂ ਜਿਹੜੀਆਂ 65 ਕਲੌਜ਼ 2 ਜਿਹੜੀ BNS ਦੀ ਹੈਗੀ ਹੈ, 351 ਦੀ ਹੈਗੀ ਹੈ ਐਂਡ 64 ਕਲੌਜ਼ 2 ਦੀ ਜਿਹੜੀ ਹੈਗੀ ਆ ਆਫ BNS ਜਿਹੜੀਆਂ ਨੇ, ਇਹ ਧਾਰਾਂ ਜਿਹੜੀਆਂ ਇਹਦੇ ਵਿੱਚ ਇਨਵੋਕ।
ਇੱਕ ਲੱਖ ਇੱਧਰ ਕੀ ਹੈ? ਲੜਕੀ ਕਹਿੰਦੇ ਕਿ ਇਹ ਜਾਂ ਫਿਰ।
ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਟੀਮ ਦੇ ਵੱਲੋਂ ਜਿਹੜੀਆਂ ਨੇ ਰੇਡ ਕੀਤੀ ਜਾ ਰਹੀ ਹੈ, ਉਹਨਾਂ ਦੇ ਲੁੱਕ ਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ।
ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। 130ਵੀਂ ਸੰਵਿਧਾਨ ਸੋਧ ਬਿੱਲ ਤੇ ਸਿਆਸੀ ਘਮਾਸਾਨ ਮਚ ਗਿਆ। ਕਾਂਗਰਸ ਐਮਪੀ ਪ੍ਰਿਯੰਕਾ ਗਾਂਧੀ ਨੇ ਇਸ ਤੇ ਸਵਾਲ ਚੱਕੇ। ਉਹਨਾਂ ਕਿਹਾ ਕਿ ਇਹ ਬਿੱਲ ਹਰ ਚੀਜ਼ ਦੇ ਖਿਲਾਫ ਹੈ। ਪ੍ਰਿਯੰਕਾ ਨੇ ਕਿਹਾ ਕਿ ਇਹ ਬਿੱਲ ਲੋਕਤੰਤਰ ਦੇ ਖਿਲਾਫ ਹੈ, ਇਹ ਬਿੱਲ ਸੰਵਿਧਾਨ ਦੇ ਖਿਲਾਫ ਹੈ। ਉਹਨਾਂ ਕਿਹਾ ਕਿ ਕੱਲ ਕਿਸੇ ਵੀ ਸੀਐਮ ਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੱਤਾ ਜਾਏਗਾ। ਬਿਨਾਂ ਦੋਸ਼ੀ ਠਹਿਰਾਏ ਸੀਐਮ ਨੂੰ 30 ਦਿਨ ਲਈ ਜੇਲ੍ਹ 'ਚ ਭੇਜ ਦਿਓ ਤੇ ਉਹਨਾਂ ਦੀ ਕੁਰਸੀ ਚਲੀ ਜਾਏਗੀ, ਉਸ ਤੋਂ ਬਾਅਦ ਉਸ ਨੂੰ ਅਹੁਦੇ ਤੋਂ ਉਤਾਰ ਦਿੱਤਾ ਜਾਏਗਾ। ਸੋ ਪ੍ਰਿਯੰਕਾ ਗਾਂਧੀ ਨੇ ਸਵਾਲ ਚੱਕੇ। ਇਸ ਦੇ ਨਾਲ ਹੀ AIMIM ਦੇ ਸਾਂਸਦ ਅਸਦੁੱਦੀਨ ਓਵੈਸੀ ਵੱਲੋਂ ਵੀ ਇਸ ਬਿੱਲ ਤੇ ਵੱਡੇ ਸਵਾਲ ਚੱਕੇ ਗਏ।
और संशोधन करने वाले विधेयक को।
Draconian thing. It goes against everything. And to couch it as a measure which is being taken anti-corruption is just to pull a veil across the eyes of the people. Because what it basically allows a government to do is to put you any, it doesn't, you don't even have to be convicted. Tomorrow you can put any kind of case on a chief minister and put him in jail for 30, have him arrested for 30 days without even him being convicted, and then he ceases to be chief minister. It's there plain for everybody to see. So I think that it's absolutely wrong. It's anti our constitution, it's against our constitution, it's undemocratic, and it's very unfortunate.
ये जो तीन बिल लाए आज इंट्रोड्यूस होंगे, हमारी पार्टी का मानना यह है कि ये theory of separation of powers का, ड्यू प्रोसेस का और जो जनता को ये अख्तियार है कि वो इलेक्टेड गवर्नमेंट्स को अकाउंटेबल बनाए, ये सब चीज़ें उसके खिलाफ जाता है। सेपरेशन ऑफ पावर्स आप देख लीजिए कि एग्जीक्यूटिव एजेंसीज को फ्री रन मिल जाएगा कि वो खुद जज, जूरी और एग्जीक्यूशनर हो जाएंगे, और मुख्यमंत्री को हटाना है तो असेंबली में हटाते हैं। अब आप मेरे को ये बताइए कि BNSS में इतने ऐसे सेक्शंस हैं कि किसी को भी आप एक सेक्शन लगा दीजिए 5 साल के ऊपर का, तो लाजमी है वो 30 दिन के अंदर, 30 अंदर। BNS में यह है कि 90 डेज तक पुलिस कस्टडी ले सकती है।
ਤੇ 130ਵੇਂ ਸੰਵਿਧਾਨ ਸੋਧ ਬਿੱਲ ਦੇ ਵਿੱਚ ਅਸਲ 'ਚ ਤਜਵੀਜ਼ਾਂ ਕੀ ਨੇ? ਕਿਉਂ ਇਸ ਬਿੱਲ ਦਾ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈ? ਕਿਉਂ ਇਸ ਬਿੱਲ ਦੇ ਪੇਸ਼ ਹੋਣ ਤੇ ਸੰਸਦ ਦੇ ਵਿੱਚ ਇੰਨਾ ਵੱਡਾ ਹੰਗਾਮਾ ਹੋ ਗਿਆ? ਇਸ ਦੀਆਂ ਤਜਵੀਜ਼ਾਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਬਰੀਕੀ ਨਾਲ ਦੱਸਦੇ ਹਾਂ ਕਿ ਇਸ ਬਿੱਲ ਦੇ ਵਿੱਚ ਹੈ ਕੀ, ਕਿਉਂ ਇਸ ਦਾ ਵਿਰੋਧ ਹੋ ਰਿਹਾ ਹੈ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਹੋਰ ਕੋਈ ਵੀ ਕੈਬਨਿਟ ਮੰਤਰੀ, ਉਹਨਾਂ ਨੂੰ ਹਟਾਉਣ ਦੀਆਂ ਤਜਵੀਜ਼ਾਂ ਨੇ ਇਸ ਬਿੱਲ ਦੇ ਵਿੱਚ। ਪੀਐਮ, ਸੀਐਮ ਤੇ ਜਿਹੜੇ ਕੈਬਨਿਟ ਮਿਨਿਸਟਰਸ ਨੇ, ਉਹਨਾਂ ਨੂੰ ਹਟਾਉਣ ਦੀਆਂ ਤਜਵੀਜ਼ਾਂ ਨੇ। ਜੇ ਕਿਸੇ ਗੰਭੀਰ ਅਪਰਾਧ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਅਰੈਸਟ ਕਰ ਲਿਆ ਜਾਂਦਾ ਹੈ, ਕਿਸੇ ਮੰਤਰੀ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਔਰ ਉਹ 30 ਦਿਨ ਤੱਕ ਜੇਲ੍ਹ ਦੇ ਅੰਦਰ ਰਹਿੰਦੇ ਨੇ, ਤਾਂ ਉਹਨਾਂ ਦੀ ਕੁਰਸੀ ਚਲੀ ਜਾਏਗੀ।
ਐਸਾ ਮਾਮਲਾ ਜਿਹਦੇ ਵਿੱਚ 5 ਸਾਲ ਦੀ ਘੱਟੋ ਘੱਟ ਸਜ਼ਾ ਹੋਵੇ, ਜੇ 5 ਸਾਲ ਜਾਂ ਉਸ ਤੋਂ ਜ਼ਿਆਦਾ ਦੀ ਸਜ਼ਾ ਹੈ ਔਰ ਉਸ ਮਾਮਲੇ ਦੇ ਵਿੱਚ ਤੁਸੀਂ 30 ਦਿਨ ਤੱਕ ਅੰਦਰ ਰਹਿੰਦੇ ਹੋ ਤਾਂ ਤੁਹਾਡੀ ਕੁਰਸੀ ਚਲੀ ਜਾਏਗੀ। ਰਾਸ਼ਟਰਪਤੀ ਪ੍ਰਧਾਨ ਮੰਤਰੀ ਦੀ ਸਲਾਹ ਤੇ ਮੰਤਰੀ ਨੂੰ ਹਟਾਇਆ ਜਾਏਗਾ। ਜੇ ਪ੍ਰਧਾਨ ਮੰਤਰੀ ਸਲਾਹ ਨਹੀਂ ਦਿੰਦੇ ਤਾਂ ਫਿਰ 32ਵੇਂ ਦਿਨ ਆਪਣੇ ਆਪ ਉਸ ਮੰਤਰੀ ਨੂੰ ਹਟਿਆ ਹੋਇਆ ਮੰਨਿਆ ਜਾਏਗਾ। ਇਸ ਦੇ ਨਾਲ ਨਾਲ ਜੇ ਪ੍ਰਧਾਨ ਮੰਤਰੀ ਤੇ ਖੁਦ ਗੰਭੀਰ ਇਲਜ਼ਾਮ ਲੱਗੇ ਨੇ, ਜੇ ਪੀਐਮ ਤੇ ਕੋਈ ਇਸ ਤਰੀਕੇ ਦੇ ਇਲਜ਼ਾਮ ਲੱਗੇ ਔਰ ਇਹਨਾਂ ਇਲਜ਼ਾਮਾਂ ਦੇ ਚੱਲਦੇ ਪ੍ਰਧਾਨ ਮੰਤਰੀ 30 ਦਿਨ ਲਈ ਜੇਲ੍ਹ ਚਲੇ ਗਏ ਤਾਂ 31ਵੇਂ ਦਿਨ ਪ੍ਰਧਾਨ ਮੰਤਰੀ ਨੂੰ ਵੀ ਅਸਤੀਫਾ ਦੇਣਾ ਹੋਏਗਾ ਤੇ ਜੇ ਉਹ 31ਵੇਂ ਦਿਨ ਅਸਤੀਫਾ ਨਹੀਂ ਦਿੰਦੇ ਤਾਂ ਫਿਰ ਉਹਨਾਂ ਦਾ ਅਹੁਦਾ ਵੀ ਖਤਮ ਮੰਨਿਆ ਜਾਏਗਾ। ਸੋ ਸਾਰੇ ਸੂਬਿਆਂ ਦੇ ਸੀਐਮ ਤੇ ਮੰਤਰੀਆਂ ਦੇ ਲਈ ਵੀ ਇਹੀ ਨਿਯਮ ਨੇ ਕਿ ਜੇ ਉਹ ਇੱਕ ਮਹੀਨਾ 30 ਦਿਨ ਯਾਨੀ ਜੇਲ੍ਹ ਦੇ ਵਿੱਚ ਰਹਿ ਗਏ, ਬੇਸ਼ੱਕ ਕਨਵਿਕਟ ਨਹੀਂ ਹੋਏ, ਜਦੋਂ ਅਰੈਸਟ ਹੋਈ ਔਰ ਉਸ ਤੋਂ ਬਾਅਦ 30 ਦਿਨ ਜੇਲ੍ਹ 'ਚ ਰਹਿ ਗਏ, ਜ਼ਮਾਨਤ ਨਹੀਂ ਮਿਲੀ, ਤਾਂ ਫਿਰ ਉਹਨਾਂ ਤੇ ਇਹ ਗਾਜ ਗਿਰੇਗੀ ਔਰ ਉਹਨਾਂ ਦਾ ਅਹੁਦਾ ਚਲਿਆ ਜਾਏਗਾ। ਕੋਰਟ ਤੋਂ ਦੋਸ਼ੀ ਕਰਾਰ ਦਿੱਤਾ ਜਾਣਾ ਲਾਜ਼ਮੀ ਹੈ। ਪਹਿਲਾਂ ਜਿਹੜੇ ਨਿਯਮ ਸੀਗੇ ਪੀਐਮ ਤੇ ਸੀਐਮ ਦੇ ਲਈ, ਜਿਹੜੇ ਪਹਿਲਾਂ ਨਿਯਮ ਸੀ ਉਹ ਇਹ ਸੀ ਕਿ ਕੋਰਟ ਤੋਂ ਦੋਸ਼ੀ ਕਰਾਰ ਦਿੱਤਾ ਜਾਣਾ ਲਾਜ਼ਮੀ ਸੀ ਔਰ ਦੋਸ਼ ਸਾਬਿਤ ਹੋਣ ਤੋਂ ਬਾਅਦ ਇਹ ਕਾਰਵਾਈ ਹੁੰਦੀ ਸੀ। ਪਰ ਨਵੀਂ ਤਜਵੀਜ਼ ਦੇ ਤਹਿਤ ਵੱਡੇ ਅਪਰਾਧਿਕ ਕੇਸਾਂ ਦੇ ਵਿੱਚ ਜੇ 30 ਦਿਨ ਦੀ ਹਿਰਾਸਤ ਹੋ ਗਈ ਦੋਸ਼ੀ ਸਾਬਿਤ ਹੋਣ ਤੋਂ ਪਹਿਲਾਂ ਵੀ, ਤਾਂ ਤੁਹਾਡੇ ਤੇ ਕਾਰਵਾਈ ਹੋਏਗੀ ਔਰ ਤੁਹਾਡਾ ਅਹੁਦਾ ਚਲਿਆ ਜਾਏਗਾ। ਸੋ ਇਹ ਫਰਕ ਹੈ ਪੁਰਾਣੇ ਬਿੱਲ ਤੇ ਨਵੇਂ ਬਿੱਲ ਦੇ ਵਿੱਚ, ਜਿਸ ਨੂੰ ਅਸੀਂ ਸੰਵਿਧਾਨ ਦੀ ਸੋਧ ਕਹਿ ਰਹੇ ਹਾਂ, ਸੋਧ ਬਿੱਲ ਕਹਿ ਰਹੇ ਹਾਂ, ਕਿ ਪਹਿਲਾਂ ਜੇ ਕਿਸੇ ਨੂੰ ਕੋਰਟ ਸਜ਼ਾ ਸੁਣਾਉਂਦੀ ਸੀ ਤਾਂ ਸਜ਼ਾ ਸੁਣਾਉਣ ਤੋਂ ਬਾਅਦ ਉਸ ਦੀ ਕੁਰਸੀ ਜਾਂਦੀ ਸੀ, ਪਰ ਇੱਥੇ ਜਦੋਂ ਤੁਹਾਡੀ ਅਰੈਸਟ ਹੋ ਗਈ ਔਰ ਅਰੈਸਟ ਦੇ ਤਹਿਤ ਤੁਸੀਂ 30 ਦਿਨ ਜੇਲ੍ਹ ਦੇ ਵਿੱਚ ਰਹੇ ਇੱਕ ਮਹੀਨਾ, ਤਾਂ ਤੁਹਾਡੀ ਕੁਰਸੀ ਆਟੋਮੈਟਿਕਲੀ ਚਲੀ ਜਾਏਗੀ। ਤੇ ਇਸ ਸਭ ਦੇ ਵਿਚਾਲੇ ਇੱਕ ਹੋਰ ਬਿੱਲ ਲੋਕ ਸਭਾ 'ਚ ਆਇਆ। ਵਿਰੋਧੀ ਧਿਰਾਂ ਦੇ ਭਾਰੀ ਵਿਰੋਧ ਦੇ ਬਾਵਜੂਦ ਆਨਲਾਈਨ ਗੇਮਿੰਗ ਨੂੰ ਲੈ ਕੇ ਬਿੱਲ ਪੇਸ਼ ਕਰ ਦਿੱਤਾ ਗਿਆ। ਹਾਲਾਂਕਿ ਇਸ ਦੌਰਾਨ ਵਿਰੋਧੀਆਂ ਨੇ ਜ਼ਬਰਦਸਤ ਹੰਗਾਮਾ ਕੀਤਾ, ਪਰ ਉਸ ਦੇ ਬਾਵਜੂਦ ਇਹ ਬਿੱਲ ਪਾਸ ਹੋ ਗਿਆ।
ਲੋਕ ਸਭਾ ਦੇ ਚੱਲ ਰਹੇ ਸੈਸ਼ਨ ਦੇ ਵਿੱਚ ਆਨਲਾਈਨ ਗੇਮਿੰਗ ਦੀ ਪ੍ਰਮੋਸ਼ਨ ਅਤੇ ਰੈਗੂਲੇਸ਼ਨ ਦੇ ਨਾਲ ਜੁੜਿਆ ਬਿੱਲ ਪੇਸ਼ ਕਰ ਦਿੱਤਾ ਗਿਆ ਤੇ ਬਿੱਲ ਪੇਸ਼ ਕੀਤਾ ਗਿਆ IT ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ।
I rise to move that the Promotion and Regulation of Online Gaming Bill 2025 be taken into consideration. Honorable Speaker, sir, I rise to introduce the Promotion and Regulation of Online Gaming Bill 2025.
To be taken into consideration.
ਹੁਣ ਬਿੱਲ ਦੇ ਵਿੱਚ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਬਿੱਲ ਦੇ ਵਿੱਚ ਸਾਫ਼ ਕੀਤਾ ਗਿਆ ਹੈ ਕਿ ਕਿਸੇ ਵੀ ਅਜਿਹੇ ਸ਼ਖਸ ਨੂੰ ਅਪਰਾਧੀ ਨਹੀਂ ਬਣਾਉਂਦਾ ਜੋ ਆਨਲਾਈਨ ਗੇਮ ਖੇਡ ਰਿਹਾ ਹੋਵੇ। ਇਸ ਦੇ ਵਿੱਚ ਉਹਨਾਂ ਨੂੰ ਅਪਰਾਧ ਕਰਨ ਵਾਲਿਆਂ ਦੀ ਕੈਟਾਗਰੀ ਦੇ ਵਿੱਚ ਨਹੀਂ, ਪੀੜਤਾਂ ਦੀ ਕੈਟਾਗਰੀ 'ਚ ਰੱਖਿਆ ਗਿਆ ਹੈ। ਬਿੱਲ ਦੇ ਵਿੱਚ ਆਨਲਾਈਨ ਗੇਮਿੰਗ ਅਤੇ ਇਸ਼ਤਿਹਾਰਾਂ ਦੇ ਉੱਤੇ ਬੈਨ ਲਗਾਉਣ ਦੀ ਗੱਲ ਕਹੀ ਗਈ ਹੈ। ਮੰਨ ਲਓ ਜੇ ਤੁਸੀਂ ਆਨਲਾਈਨ ਗੇਮ ਖੇਡਣ ਦੇ ਲਈ ਕੋਈ ਸਬਸਕ੍ਰਿਪਸ਼ਨ ਲੈਂਦੇ ਹੋ ਤਾਂ ਇਹ ਸੱਟੇਬਾਜ਼ੀ ਦੇ ਦਾਇਰੇ ਦੇ ਵਿੱਚ ਨਹੀਂ ਆਵੇਗੀ, ਪਰ ਜੇ ਤੁਸੀਂ ਕਿਸੇ ਗੇਮ ਜਾਂ ਮੈਚ ਦੇ ਵਿੱਚ ਪੈਸੇ ਲਗਾ ਕੇ ਆਪਣੀ ਟੀਮ ਬਣਾ ਰਹੇ ਹੋ, ਜਿੱਥੇ ਜਿੱਤਣ ਤੇ ਤੁਹਾਨੂੰ ਵੱਧ ਪੈਸੇ ਮਿਲਣਗੇ, ਤਾਂ ਇਹ ਸੱਟੇਬਾਜ਼ੀ ਦੇ ਵਿੱਚ ਆਉਂਦਾ ਹੈ ਤੇ ਆਨਲਾਈਨ ਗੇਮਿੰਗ ਬਿੱਲ ਦਾ ਮੁੱਖ ਅਸਰ ਅਜਿਹੀ ਹੀ ਗੇਮਾਂ ਦੇ ਉੱਤੇ ਪੈ ਸਕਦਾ ਹੈ। ਜ਼ਿਕਰ ਖਾਸ ਹੈ ਕਿ ਆਨਲਾਈਨ ਗੇਮਿੰਗ GST ਦੇ ਦਾਇਰੇ ਦੇ ਵਿੱਚ ਆਉਂਦੀ ਹੈ। ਸਾਲ 2023 ਦੇ ਵਿੱਚ ਕੇਂਦਰ ਸਰਕਾਰ ਨੇ ਆਨਲਾਈਨ ਗੇਮਿੰਗ ਤੇ 28% GST ਲਗਾਇਆ, ਜਿਸ ਦੇ ਵਿੱਚ ਇਸ ਵਿੱਤੀ ਸਾਲ 'ਚ 2% ਇਜ਼ਾਫਾ ਕੀਤਾ ਗਿਆ। ਮਤਲਬ 2025 ਦੇ ਵਿੱਚ ਆਨਲਾਈਨ ਗੇਮਿੰਗ ਤੇ 30% GST ਲੱਗਦਾ ਹੈ। Bureau report, news18 Punjab.
ਤੇ ਖਬਰ ਦੇਸ਼ ਦੀ ਰਾਜਧਾਨੀ ਦਿੱਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਸ਼ਖਸ ਨੇ ਦਿੱਲੀ ਦੀ ਸੀਐਮ ਰੇਖਾ ਗੁਪਤਾ ਤੇ ਹੀ ਹਮਲਾ ਕਰ ਦਿੱਤਾ। ਜਨ ਸੁਣਵਾਈ ਦੇ ਦੌਰਾਨ ਮੁਲਜ਼ਮ ਸੀਐਮ ਦੀ ਰਿਹਾਇਸ਼ ਤੇ ਦਾਖਲ ਹੋਇਆ ਤੇ ਅਚਾਨਕ ਅੱਗੇ ਵਧਦੇ ਹੋਏ ਸੀਐਮ ਤੇ ਅਟੈਕ ਕਰ ਦਿੱਤਾ।
ਦੇਸ਼ ਦੀ ਰਾਜਧਾਨੀ ਤੋਂ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਸੀਐਮ ਰਿਹਾਇਸ਼ ਦੀ ਸੁਰੱਖਿਆ ਸਵਾਲਾਂ ਦੇ ਵਿੱਚ ਘਿਰ ਗਈ। ਇੱਕ ਮੁਲਜ਼ਮ ਜਨ ਸੁਣਵਾਈ ਦੀ ਆੜ ਦੇ ਵਿੱਚ ਦਿੱਲੀ ਦੀ ਸੀਐਮ ਦੀ ਰਿਹਾਇਸ਼ ਤੇ ਪਹੁੰਚਿਆ ਤੇ ਜਨ ਸੁਣਵਾਈ ਦੇ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਅਟੈਕ ਕਰ ਦਿੱਤਾ। ਪਹਿਲਾਂ ਮੁਲਜ਼ਮ ਨੇ ਉੱਚੀ ਉੱਚੀ ਚੀਕਣਾ ਸ਼ੁਰੂ ਕੀਤਾ ਤੇ ਫਿਰ ਸੀਐਮ ਰੇਖਾ ਗੁਪਤਾ ਨੂੰ ਧੱਕਾ ਮਾਰਿਆ ਤੇ ਡਿੱਗਣ ਕਰਕੇ ਸੀਐਮ ਦੇ ਮੱਥੇ ਤੇ ਮੋਢੇ ਤੇ ਸੱਟ ਲੱਗ ਗਈ ਤੇ ਮੁਲਜ਼ਮ ਨੂੰ ਮੌਕੇ ਤੇ ਹਾਲਾਂਕਿ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਮੁਤਾਬਿਕ ਮੁਲਜ਼ਮ ਸ਼ਿਕਾਇਤ ਲੈ ਕੇ ਪਹੁੰਚਿਆ ਸੀ। ਮੁਲਜ਼ਮ ਦਾ ਨਾਮ ਰਾਜੇਸ਼ ਖਿਮਜੀ ਸਕਰੀਆ ਦੱਸਿਆ ਜਾ ਰਿਹਾ ਹੈ, ਜੋ ਗੁਜਰਾਤ ਦੇ ਰਾਜਕੋਟ ਦਾ ਰਹਿਣ ਵਾਲਾ ਹੈ। ਮੁਲਜ਼ਮ ਦੀ ਉਮਰ 41 ਸਾਲ ਹੈ। ਸਵੇਰੇ 7:30 ਵਜੇ ਦੇ ਕਰੀਬ ਸੀਐਮ ਦਫ਼ਤਰ ਪਹੁੰਚਿਆ। ਮੁਲਜ਼ਮ ਦਾ ਕੋਈ ਰਿਸ਼ਤੇਦਾਰ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਮੁਲਜ਼ਮ ਰਿਸ਼ਤੇਦਾਰ ਦੇ ਨਾਲ ਸੰਬੰਧਿਤ ਦਸਤਾਵੇਜ਼ ਲੈ ਕੇ ਆਇਆ ਸੀ। ਸ਼ੁਰੂਆਤੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਮੁਲਜ਼ਮ ਨੇ ਸੀਐਮ ਦੇ ਸਰਕਾਰੀ ਬੰਗਲੇ ਦੀ ਰੇਕੀ ਕੀਤੀ, ਜੋ 2 ਦਿਨ ਤੋਂ ਦਿੱਲੀ ਦੇ ਵਿੱਚ ਹੀ ਮੌਜੂਦ ਸੀ। ਮੁਲਜ਼ਮ ਨੇ ਜਨ ਸੁਣਵਾਈ ਦਾ ਪੂਰਾ ਵੀਡੀਓ ਵੀ ਦੇਖਿਆ ਸੀ। ਘਟਨਾ ਤੋਂ ਇੱਕ ਦਿਨ ਪਹਿਲਾਂ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸੀਐਮ ਰੇਖਾ ਗੁਪਤਾ ਤੇ ਹਮਲਾ ਕਰਨ ਵਾਲਾ ਮੁਲਜ਼ਮ ਸਾਫ਼ ਨਜ਼ਰ ਆ ਰਿਹਾ ਹੈ, ਜੋ ਕਿ ਇੱਕ ਰਿਕਸ਼ੇ ਤੇ ਸਵਾਰ ਹੋ ਕੇ ਸੀਐਮ ਦੀ ਨਿੱਜੀ ਰਿਹਾਇਸ਼ ਦੇ ਬਾਹਰ ਪਹੁੰਚਦਾ ਹੈ ਤੇ ਇੱਥੇ ਪਹੁੰਚ ਕੇ ਉਸ ਦੇ ਵੱਲੋਂ ਪੂਰੀ ਰੇਕੀ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਸਰਕਾਰੀ ਬੰਗਲੇ ਦੀ ਵੀ ਰੇਕੀ ਕੀਤੀ ਗਈ ਤੇ ਫਿਰ ਰੇਕੀ ਕਰਨ ਦੇ ਅਗਲੇ ਦਿਨ ਹੀ ਸੀਐਮ ਦੀ ਰਿਹਾਇਸ਼ ਤੇ ਪਹੁੰਚ ਕੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। news18 ਰਾਜਕੋਟ ਦੇ ਵਿੱਚ ਮੁਲਜ਼ਮ ਰਾਜੇਸ਼ ਦੇ ਘਰ ਵੀ ਪਹੁੰਚਿਆ ਤੇ ਮੁਲਜ਼ਮ ਦੇ ਗੁਆਂਢੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ।
दिल्ली के सीएम पे हमला करने वाला राजेश साकरिया नाम का शख्स है और यही जगह पे रहता है। वो यहाँ पे पिछले 20 साल से रहता है, लेकिन उसके आसपास के जो लोग हैं वो लोगों का कहना है कि वो है वो बात करेंगे, आप उनके साथ भी बात करने की कोशिश करेंगे और उसके बगल वाले लोग हैं उसके साथ बात करेंगे। क्या कहेंगे राजेश भाई, कितने साल से यहाँ पे रहते हैं और उसका नेचर कैसा है?
20 साल से। वो थोड़ा क्रोधित है, लेकिन वो अच्छे इंसान है।
ਰਾਜੇਸ਼ ਆਟੋ ਡਰਾਈਵਰ ਹੈ। ਪਰਿਵਾਰ ਦੇ ਮੁਤਾਬਿਕ ਰਾਜੇਸ਼ ਨੂੰ ਬਹੁਤ ਜਲਦੀ ਗੁੱਸਾ ਆ ਜਾਂਦਾ ਹੈ। ਪਰਿਵਾਰ ਉਸ ਨੂੰ ਡੌਗ ਲਵਰ ਦੱਸ ਰਿਹਾ ਹੈ। ਕਿਹਾ ਜਾ ਰਿਹਾ ਕਿ ਦਿੱਲੀ ਦੇ ਵਿੱਚ ਕੁੱਤਿਆਂ ਨੂੰ ਸ਼ੈਲਟਰ ਹੋਮ ਭੇਜੇ ਜਾਣ ਤੋਂ ਰਾਜੇਸ਼ ਨਾਰਾਜ਼ ਸੀ। ਫਿਲਹਾਲ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ ਕਿ ਮੁਲਜ਼ਮ ਕਿਸੇ ਸਾਜ਼ਿਸ਼ ਦਾ ਹਿੱਸਾ ਹੈ ਜਾਂ ਕੋਈ ਹੋਰ ਵਜ੍ਹਾ ਹੈ। ਇਸ ਨੂੰ ਲੈ ਕੇ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। Bureau report, news 18 Punjab.
ਤੇ ਹੁਣ ਜ਼ਿਕਰ ਦੋ ਪੰਥਕ ਧਿਰਾਂ ਦਾ। ਲੌਂਗੋਵਾਲ ਦੇ ਵਿੱਚ ਅਕਾਲੀ ਦਲ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਸੁਖਬੀਰ ਬਾਦਲ ਨੇ ਅਕਾਲੀ ਦਲ ਦੇ ਨਵੇਂ ਧੜੇ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਨਵਾਂ ਚੁੱਲ੍ਹਾ ਬਾਲਣ ਵਾਲੇ ਆਪਣੇ ਦਮ ਤੇ ਚੁੱਲ੍ਹਾ ਬਾਲਣ, ਮੁਫਤ ਦੀਆਂ ਲੱਕੜਾਂ ਦੇ ਨਾਲ ਚੁੱਲ੍ਹੇ ਨਹੀਂ ਬਲਦੇ। ਉਹਨਾਂ ਕਿਹਾ ਕਿ ਬਾਹਰੀ ਏਜੰਸੀਆਂ ਦੀ ਨਵਾਂ ਧੜਾ ਮਦਦ ਨਾ ਲਵੇ, ਆਪਣੇ ਪੈਰਾਂ ਸਿਰ ਖੜਾ ਹੋਵੇ, ਕਿਸੇ ਦੇ ਆਸਰੇ ਨਹੀਂ। ਇਹ ਕਹਿ ਕੇ ਸੁਖਬੀਰ ਬਾਦਲ ਵੱਲੋਂ ਇਸ ਰੈਲੀ ਦੇ ਵਿੱਚ ਨਵੇਂ ਧੜੇ, ਯਾਨੀ ਜਿਸ ਧੜੇ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਾਇਆ ਗਿਆ, ਉਸ ਧੜੇ ਤੇ ਸੁਖਬੀਰ ਬਾਦਲ ਵੱਲੋਂ ਨਿਸ਼ਾਨੇ ਸਾਧੇ ਗਏ।
ਮਾੜੀ ਸਰਕਾਰ ਮੁਫਤ ਗੈਸ ਨਾ ਲਓ, ਜੇ ਹਿੰਮਤ ਆ ਤਾਂ ਆਪਣਾ ਚੁੱਲ੍ਹਾ ਆਪਣੀ ਹਿੰਮਤ ਤੇ ਬਾਲੋ, ਦੂਜਿਆਂ ਦੀ ਮੁਫਤ ਲੱਕੜੀਆਂ ਨਾਲ ਮੁਫਤ ਗੈਸ ਜਿਹੜੀ ਤੁਸੀਂ ਬਾਹਰ ਏਜੰਸੀਆਂ ਤੋਂ ਲੈਂਦੇ ਆ ਉਹ ਬੰਦ ਕਰ ਦਿਓ। ਕਹਿੰਦੇ ਜੀ ਸਾਡਾ ਅਕਾਲੀ ਦਲ ਆਉਣਾ 2027 ਚ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ। ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ। ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹਾਂ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਆ 5 ਸਾਲ ਵਾਸਤੇ ਬਗੈਰ ਦੇਖੇ, ਬਗੈਰ ਦੇਖੇ ਸਮਝੇ ਆਪਾਂ 5 ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ। ਉਦੋਂ ਪਹਿਲੇ ਕਾਂਗਰਸ, ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ ਹੈ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ।
ਤੇ ਉਧਰ ਅਕਾਲੀ ਦਲ ਦੇ ਨਵੇਂ ਧੜੇ ਵੱਲੋਂ ਵੀ ਲੰਗੋਵਾਲ 'ਚ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਨੇ ਇਸ ਮੌਕੇ ਬਾਦਲ ਪਰਿਵਾਰ ਨੂੰ ਹੀ ਨਿਸ਼ਾਨੇ ਤੇ ਰੱਖਿਆ। ਉਹਨਾਂ ਕਿਹਾ ਕਿ ਸੱਤਾ 'ਚ ਹੁੰਦੇ ਹੋਏ ਵੀ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਨਹੀਂ ਲਾ ਸਕੇ। ਉਹਨਾਂ ਕਿਹਾ ਕਿ ਕੇਂਦਰ ਤੋਂ ਮੱਲਮ ਮੰਗਣ ਦੀ ਜਗ੍ਹਾ ਅਕਾਲੀ ਦਲ ਉਸ ਵੇਲੇ ਵਜ਼ੀਰੀਆਂ ਮੰਗਦਾ ਰਿਹਾ। ਉਹਨਾਂ ਕਿਹਾ ਕਿ ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਮੱਲਮ ਹੀ ਮੰਗੀ ਸੀ, ਪਰ ਮੈਨੂੰ ਉਸ ਤੇ ਵੀ ਨਿਸ਼ਾਨੇ ਤੇ ਲੈ ਲਿਆ। ਪਰ ਅੱਜ ਉਹ ਲੋਕ ਜਿਨ੍ਹਾਂ ਨੇ ਮੱਲਮ ਨਹੀਂ ਮੰਗੀ, ਵਜ਼ੀਰੀਆਂ ਲਈਆਂ, ਉਹ ਸਾਡੇ ਤੇ ਦੋਸ਼ ਲਾ ਰਹੇ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਆਪਣੀ ਸਪੀਚ ਦੇ ਵਿੱਚ ਬਾਦਲ ਪਰਿਵਾਰ ਤੇ ਨਿਸ਼ਾਨੇ ਸਾਧੇ ਗਏ।
ਸਾਡੀ ਸਰਕਾਰ ਬਣੀ 1997 ਦੇ ਵਿੱਚ, ਬੜੇ ਜ਼ੁਲਮ ਕੀਤੇ। 1 ਲੱਖ ਤੋਂ ਲੈ ਕੇ 2 ਲੱਖ ਤੱਕ ਸਾਡੇ ਸਿੱਖ ਜਿਹੜੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਸ਼ਹੀਦ ਕਰ ਦਿੱਤੇ ਗਏ, ਝੂਠੇ ਮੁਕਾਬਲੇ ਬਣਾ ਕੇ ਜਿਹੜਾ ਹੈ ਉਹ ਖਤਮ ਕਰ ਦਿੱਤੇ ਗਏ। ਤੇ ਸਿੱਖਾਂ ਨੇ, ਖਾਸ ਕਰ ਪੰਜਾਬੀਆਂ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ। ਮੈਂ ਪਹਿਲਾਂ ਸ੍ਰੀ ਅਕਾਲ ਵੀ ਕਿਹਾ ਸੀ ਕਿ ਇਹ ਸੋਚ ਕੇ ਸਰਕਾਰ ਬਣਾਈ ਕਿ ਇਹ ਸਰਕਾਰ ਜਿਹੜੀ ਹੈ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ, ਪਰ ਮੱਲਮ ਲੱਗੀ ਨਹੀਂ ਹੈ। ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾ ਰਿਹਾ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ। ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ, ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ। ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ। ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ, ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਤੇ ਮੱਲਮ ਨਹੀਂ ਲਾਈ। ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ, ਸਾਨੂੰ ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ ਬੀਜੇਪੀ ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਏਗੀ, ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ, ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ।
ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ 'ਚ 271 ਹੋਰ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਗਈ। ਮੁੱਖ ਮੰਤਰੀ ਮਾਨ ਨੇ ਇਹਨਾਂ ਨਵ ਨਿਯੁਕਤ ਉਮੀਦਵਾਰਾਂ ਨੂੰ ਖੁਦ ਨਿਯੁਕਤੀ ਪੱਤਰ ਵੰਡੇ। ਪੰਜਾਬ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਇਹ ਨਵੀਆਂ ਭਰਤੀਆਂ ਹੋਈਆਂ ਨੇ ਔਰ ਹੁਣ ਤੱਕ ਸੀਐਮ ਨੇ ਕਿਹਾ ਕਿ 55,000 ਤੋਂ ਵੱਧ ਨੌਜਵਾਨਾਂ ਨੂੰ ਅਸੀਂ ਨੌਕਰੀ, ਸਰਕਾਰੀ ਨੌਕਰੀ ਦੇ ਚੁੱਕੇ ਹਾਂ। ਸੀਐਮ ਨੇ ਨੌਜਵਾਨਾਂ ਨੂੰ ਇਹ ਅਪੀਲ ਵੀ ਕੀਤੀ ਕਿ ਹੋਰ ਪੜ੍ਹੋ, ਅੱਗੇ ਵਧੋ ਤੇ ਪੰਜਾਬ ਦਾ ਨਾਮ ਰੌਸ਼ਨ ਕਰੋ।
55,201 ਨੌਕਰੀਆਂ ਹੋ ਗਈਆਂ ਜੀ ਅੱਜ।
ਤੁਹਾਨੂੰ ਮਿਲਾ ਕੇ। ਕੱਲੇ ਕੱਲੇ ਦਾ ਡਾਟਾ ਪਿਆ ਸਾਡੇ ਕੋਲੇ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੁੰਦਾ। ਪੜ੍ਹਾਈਆਂ ਤੁਸੀਂ ਕੀਤੀਆਂ, ਮਿਹਨਤਾਂ ਤੁਸੀਂ ਕੀਤੀਆਂ, ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ, ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ, ਹੋਰ ਅੱਗੇ ਜਾਓ, ਪੰਜਾਬ ਦਾ ਨਾਮ ਰੌਸ਼ਨ ਕਰੋ।
ਤਕਰੀਬਨ ਅੱਜ 271 ਦੀ ਗਿਣਤੀ ਸੀ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ, ਉਹ ਵੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਆਪਣੇ ਕਰ ਕਮਲਾਂ ਵੱਲੋਂ, ਤੇ ਉਹਨਾਂ ਨੂੰ ਵਧਾਈ ਮੁਬਾਰਕਬਾਦ, ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਮੁਬਾਰਕਬਾਦ। ਤੇ ਇਹ ਜਿਹੜੀ ਰੋਜ਼ ਕ੍ਰਾਂਤੀ ਦੀ ਜਿਹੜੀ ਹੈਗੀ ਆ, ਰੋਜ਼ਗਾਰ ਕ੍ਰਾਂਤੀ ਦੀ ਜਿਹੜੀ ਲਹਿਰ ਹੈਗੀ ਆ, ਇਹ ਅੱਗੇ ਵੀ ਇਹ ਜਾਰੀ ਰਹੂਗੀ ਜੀ।
ਤੇ ਐਨਡੀਏ ਦੇ ਉਪ ਰਾਸ਼ਟਰਪਤੀ ਉਮੀਦਵਾਰ ਸੀਪੀ ਰਾਧਾ ਕ੍ਰਿਸ਼ਨਨ ਨੇ ਆਪਣੇ ਨੋਮੀਨੇਸ਼ਨ ਅੱਜ ਦਾਖਲ ਕਰ ਦਿੱਤੇ। ਪ੍ਰਧਾਨ ਮੰਤਰੀ ਮੋਦੀ ਸਣੇ ਕਈ ਕੇਂਦਰੀ ਮੰਤਰੀ ਵੀ ਇਸ ਨੋਮੀਨੇਸ਼ਨ ਮੌਕੇ ਮੌਜੂਦ ਰਹੇ। ਉਧਰ ਵਿਰੋਧੀ ਧਿਰ ਵੱਲੋਂ ਸੁਦਰਸ਼ਨ ਰੈਡੀ ਨੂੰ ਉਮੀਦਵਾਰ ਬਣਾਇਆ ਗਿਆ ਹੈ ਔਰ ਉਹਨਾਂ ਦੇ ਨਾਲ ਇਹਨਾਂ ਦਾ ਮੁਕਾਬਲਾ ਹੋਣਾ ਹੈ। ਕੱਲ ਇੰਡੀਆ ਬਲਾਕ ਦੇ ਸੁਦਰਸ਼ਨ ਰੈਡੀ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ, ਆਪਣਾ ਨਾਮਜ਼ਦਗੀ ਪਰਚਾ ਭਰਨਗੇ। ਸੀਪੀ ਰਾਧਾ ਕ੍ਰਿਸ਼ਨਨ ਔਰ ਸੁਦਰਸ਼ਨ ਰੈਡੀ ਦੇ ਵਿਚਕਾਰ ਇਹ ਮੁਕਾਬਲਾ ਹੋਏਗਾ ਔਰ ਦੋਨੋਂ ਹੀ ਜਿਹੜੇ ਉਮੀਦਵਾਰ ਨੇ ਉਹ ਸਾਊਥ ਤੋਂ ਬਿਲੋਂਗ ਕਰਦੇ ਨੇ। ਤੇ ਖਬਰ ਲੁਧਿਆਣਾ ਤੋਂ, ਜਿੱਥੇ ਸੋਸ਼ਲ ਮੀਡੀਆ ਇਨਫਲੂਐਂਸਰ ਪ੍ਰਿੰਕਲ ਦੀ ਪੇਸ਼ੀ ਦੇ ਦੌਰਾਨ ਹੰਗਾਮਾ ਹੋ ਗਿਆ। ਲੁਧਿਆਣਾ ਕੋਰਟ ਦੇ ਵਿੱਚ ਇੱਕ ਵਕੀਲ ਨੇ ਪ੍ਰਿੰਕਲ ਦੇ ਥੱਪੜ ਜੜ ਦਿੱਤਾ। ਸ਼ਿਕਾਇਤਕਰਤਾ ਮਹਿਲਾ ਦਾ ਪਤੀ ਸੀ ਇਹੀ ਵਕੀਲ, ਜਿਸ ਮਹਿਲਾ ਦੀ ਸ਼ਿਕਾਇਤ ਤੇ ਪ੍ਰਿੰਕਲ ਦੀ ਗ੍ਰਿਫਤਾਰੀ ਹੋਈ। ਉਸਦੇ ਪਤੀ ਨੇ ਹੀ ਇਸ ਵਿਅਕਤੀ ਨੂੰ ਥੱਪੜ ਮਾਰਿਆ। ਪ੍ਰਿੰਕਲ ਨੂੰ ਜਦੋਂ ਪੇਸ਼ੀ ਦੇ ਲਈ ਕੋਰਟ ਦੇ ਵਿੱਚ ਲਿਆਂਦਾ ਗਿਆ ਸੀ, ਵਕੀਲ ਦੀ ਪਤਨੀ ਨੂੰ ਸੋਸ਼ਲ ਮੀਡੀਆ ਤੇ ਪ੍ਰਿੰਕਲ ਤੇ ਗਲਤ ਸ਼ਬਦ ਬੋਲਣ ਦੇ ਇਲਜ਼ਾਮ ਨੇ। ਦਰਅਸਲ ਇਹ ਪੂਰਾ ਮਾਮਲਾ ਸਾਲ 2022 ਦਾ ਹੈ। ਪ੍ਰਿੰਕਲ ਲੁਧਿਆਣਾ ਦਾ ਇੱਕ ਸ਼ੂ ਕਾਰੋਬਾਰੀ ਹੈ ਤੇ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਜੋ ਕਿ ਅਕਸਰ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਵਾਦਾਂ ਦੇ ਵਿੱਚ ਰਹਿੰਦਾ ਹੈ। ਕਰੀਬ 9 ਮਹੀਨੇ ਪਹਿਲਾਂ ਉਸ ਦੀ ਦੁਕਾਨ ਤੇ ਗੈਂਗਸਟਰ ਰਿਸ਼ਭ ਬੈਣੀਪਾਲ ਨੇ ਗੋਲੀਆਂ ਚਲਾਈਆਂ ਸੀ, ਜਿਸ 'ਚੋਂ ਜ਼ਖਮੀ ਵੀ ਹੋ ਗਿਆ ਸੀ।